5210 ਆਪਣੇ ਵਾਲਾ ਟਰੈਕਟਰ। ਇਹਦੀਆਂ ਤੁਸੀਂ ਵੀਡੀਓ ਬਹੁਤ ਦੇਖ ਲਈਆਂ ਹਨਾ, ਰੀਲਾਂ ਰੂਲਾਂ ਸਭ ਕੁਝ। ਆਪਾਂ ਖੇਤ ਕਿੰਨੇ ਦਾ ਲਿਆਂਦਾ, ਕੀ ਹਿਸਾਬ ਕਿਤਾਬ, ਪਹਿਲਾਂ ਤਾਂ ਕੁਐਸਚਨ ਇਹੀ ਆ ਵੀਰਾਂ ਦਾ। ਮੈਂ ਸਾਰੇ ਵੀਰਾਂ ਨੂੰ ਕਿਹਾ ਵੀ ਸੀ ਵੀ ਮੈਂ ਇਹਦੀ ਪੂਰੀ ਡਿਟੇਲ 'ਚ ਵੀਡੀਓ ਬਣਾਉਂਗਾ, ਮੇਰਾ ਨਾ ਸਮਾਂ ਹੀ ਨਹੀਂ ਲੱਗਦਾ ਰਿਹਾ, ਆਪਾਂ ਆਲੂ ਬੀਜਣ ਲੱਗ ਗਏ। ਇਹਦਾ ਰੇਟ ਤੋਂ ਲੈ ਕੇ ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਦੱਸਦਾ ਵੀ ਇਹ ਕਿੰਨੇ ਦਾ ਆਪਾਂ ਲਿਆ, ਕੀ ਹਿਸਾਬ ਕਿਤਾਬ। ਇਹ ਟਰੈਕਟਰ ਆਪਾਂ ਲਿਆ 11,30,000 ਦਾ, ਆਪਾਂ ਨੂੰ ਘਰੇ ਪਿਆ ਇਹ ਟਰੈਕਟਰ। 11 ਲੱਖ 30 ਦਾ ਟਰੈਕਟਰ ਤੇ 35,000 ਰੁਪਈਆ ਲੱਗਾ ਇਹਨਾਂ ਦੇ ਟਾਇਰਾਂ ਤੇ। ਪਹਿਲਾਂ ਮੈਂ ਰੇਟ ਦਾ ਕਨਫਰਮ ਕਰਦਾ ਸਾਰੇ ਵੀਰਾਂ ਨੂੰ ਵੀ 11 ਲੱਖ 30 ਦੇ ਵਿੱਚ ਲਾਉਣ ਦਾ ਖਰਚਾ ਤੇ ਇੰਸ਼ੋਰੈਂਸ, ਆਰਸੀ, ਸਭ ਕੁਝ ਵਿੱਚ, ਸਭ ਕੁਝ ਵਿੱਚ ਪਾ ਕੇ ਆਪਾਂ ਨੂੰ 11 ਲੱਖ 30 ਚ ਪਿਆ। ਤੇ ਨਾਲ ਇਹਦੇ ਕੀ ਮਿਲਿਆ? ਨਾਲ ਆਪਾਂ ਨੂੰ ਕੁਝ ਨਹੀਂ ਮਿਲਿਆ, ਸਿੱਧੀ ਤੇ ਸਾਫ਼ ਜਿਹੀ ਗੱਲ ਆ। ਛਤਰੀ ਛੁਤਰੀ ਤੋਂ ਬਿਨਾ ਕੁਝ ਨਹੀਂ ਮਿਲਿਆ ਨਾਲ ਇਹਦੇ, ਕੁਝ ਵੀ ਦਾ ਮਤਲਬ ਕੁਝ ਵੀ ਨਹੀਂ ਮਿਲਿਆ। ਇਦਾਂ ਹੀ ਲੰਡਾ ਟਰੈਕਟਰ ਆਪਾਂ ਨੂੰ ਮਿਲਿਆ। ਹਾਂ, ਹੁੱਕ ਡੰਡਾ ਡਰਾਬਰ ਮਿਲਿਆ, ਉਹ ਵੀ ਮੈਨੂੰ ਲੱਗਦਾ ਹਲੇ ਰਹਿੰਦਾ ਸਾਡਾ ਲੈਣ ਵਾਲਾ। ਹੁੱਕ ਤੇ ਆਹ ਹੀ ਮਿਲੀ ਆ ਇਕੱਲੀ, ਹੁੱਕ ਤੇ ਆਹ ਚੀਜ਼ ਮਿਲੀ ਆ। ਆ ਪੱਕੀ ਡੰਡਾ ਤੇ ਹੁੱਕ ਫੱਟੀ ਹਲੇ ਰਹਿੰਦੀ ਆ। ਤੇ ਬਾਕੀ ਮੈਂ ਇਹਦੇ ਟਾਇਰਾਂ ਦੀ ਜੇ ਗੱਲ ਕਰਾਂ, ਟਾਇਰ ਆਪਾਂ ਇਹਨੂੰ ਪਿਛਲੇ ਪਾਏ ਆ 17 ਦੇ, ਆਉਂਦੇ ਇਹਨੂੰ ਹੈਗੇ ਆ 16 9 30, ਆਪਾਂ ਪਾਏ 17 9 30, ਤੇ ਅਗਲੇ ਆਉਂਦੇ ਆ 9 5 9 4 24, ਨਹੀਂ, ਹਾਂ, 9 2 24, ਤੇ ਆਪਾਂ ਪਾਇਆ 11 2 24। ਕਹਿਣ ਦਾ ਮਤਲਬ ਆ ਰਿਮ ਦਾ ਸਾਈਜ਼ ਉਹੀ ਆ ਸਭ ਜਿਹੜਾ ਓਰੀਜਨਲ ਆ, ਤੇ ਰਿਮ ਚੇਂਜ ਹੋ ਸਕਦੇ ਆ। ਮੇਰੇ ਵੀਰ ਮੈਨੂੰ ਕਹਿ ਵੀ ਦਿੰਦੇ ਆ ਵੀ ਤੂੰ ਰਿਮ ਨਾ, ਮੈਂ ਮੂਡ ਸੀਗਾ ਵੀ 54 5 ਵਾਲੇ ਇਹਨੂੰ ਰਿਮ ਲੈ ਲਵਾਂ ਤੇ ਉਹ ਪਾ ਦੇਵਾਂ ਵੀ ਸੇਮ ਬਣਿਆ ਤਣਿਆ ਸਾਈਜ਼। ਪਰ ਸਿੱਧੀ ਤੇ ਸਾਫ਼ ਜਿਹੀ ਗੱਲ ਦੱਸਾਂ, ਮੈਨੂੰ ਡਰ ਸੀਗਾ ਵੀ ਇਹਨੇ ਜੇ ਟਾਇਰ ਨਾ ਖਿੱਚੇ, ਪਰ ਨਹੀਂ, ਝੋਟੇ ਨੇ ਬਹੁਤ ਸੋਹਣੇ ਟਾਇਰ ਖਿੱਚੇ, ਐਵੇਂ ਤੁਹਾਨੂੰ ਕਹਿ ਦਈਏ ਬਹੁਤ ਵਧੀਆ, ਪੂਰਾ ਕਿੱਲ ਚੱਲਿਆ। ਪਰ ਹੁਣ ਇਹਦੀ ਆਪਾਂ ਪੰਪ ਦੀ ਕਰਾਉਣੀ ਮੋਡੀਫਿਕੇਸ਼ਨ, ਉਹ ਕਰਾ ਦਈਏ ਕੱਲ੍ਹ ਨੂੰ, ਉਹ ਕਰਾ ਦਈਏ ਪਰਸੋਂ, ਕਰਵਾਉਣੀ ਜ਼ਰੂਰ ਆ, ਸਿੱਧੀ ਤੇ ਸਾਫ਼ ਜਿਹੀ ਗੱਲ ਆ, ਕਿਉਂਕਿ ਆਪਾਂ ਨੂੰ ਇਦਾਂ ਨਹੀਂ ਪਸੰਦ। ਤੇ ਮੈਂ ਇਹ ਵੀ ਗੱਲ ਕਹੂੰਗਾ, ਇਹ ਕਿੰਨਾ ਚੱਲ ਗਿਆ, ਮੈਂ ਇਹ ਵੀ ਗੱਲ ਕਹੂੰਗਾ, ਮੇਰੇ ਵੀਰ ਮੇਰੇ ਮਗਰ ਲੱਗ ਕੇ ਇਹ ਕੰਮ ਨਾ ਕਰਿਓ। 97 ਘੰਟੇ ਚੱਲ ਗਿਆ, 97 ਘੰਟੇ ਚੱਲ ਗਿਆ। ਤੇ ਟਾਇਰਾਂ ਦੀ ਰੇਸ਼ੋ ਪੂਰੀ ਮੈਚ ਆ। ਮੇਰੇ ਵੀਰ ਉਹ ਮੈਨੂੰ ਪੁੱਛਦੇ ਹੁੰਦੇ ਆ, ਸਲਿੱਪ ਸਲੁੱਪ ਕਢਾ ਕੇ ਆਪਾਂ ਸਾਰਾ ਕੁਝ ਦੇਖ ਲਿਆ ਵੀ ਇਹ ਨਹੀਂ ਹੈਗਾ ਵੀ ਟਾਇਰ ਕੋਈ ਅਗਲਾ ਘੱਟ ਚੱਲਦਾ ਜਾਂ ਵੱਧ ਚੱਲਦਾ। ਹਾਂ, ਆਪਾਂ ਗੱਲ ਕਰਦੇ ਸੀਗੇ 54 5 ਵਾਲੀ, ਉਹ ਟਾਇਰ ਵੀ ਇਹਨੂੰ ਪੈ ਸਕਦੇ ਆ ਬਣੇ ਤਣੇ, ਜਮਾਂ ਡਿੱਟੋ ਬਣੇ ਤਣੇ ਨਾ, ਉਹ ਵੀ ਪੈ ਸਕਦੇ ਆ। ਮੈਂ ਟਾਇਰਾਂ ਦੇ ਪੈਸੇ ਦੱਸਦਾ, ਮੇਰੇ MRF ਦੇ ਟਾਇਰ ਨਾਲ ਆਏ ਸੀਗੇ ਟਰੈਕਟਰ ਦੇ, ਤੇ ਉਹ ਵਿੱਚ ਦੇ ਕੇ ਤੇ ਮੈਨੂੰ ਪੈਸੇ ਦੇਣੇ ਪਏ ਆ 35,000 ਰੁਪਏ ਉਹ ਟਾਇਰ ਦੇ ਕੇ। ਜੇ ਹੁੰਦੇ ਅਪੋਲੋ ਦੇ, ਫਿਰ ਮੈਨੂੰ 45,000 ਦੇਣਾ ਪੈਣਾ ਸੀਗਾ। ਇਹ ਟਾਇਰ ਆਪਾਂ ਪਾਇਆ ਰੇਡੀਅਲ, ਵੀ ਰੇਡੀਅਲ ਟਾਇਰ ਥੋੜ੍ਹਾ ਮਹਿੰਗਾ ਹੁੰਦਾ ਹਨਾ, ਕੋਸਟਲੀ ਹੁੰਦਾ। ਤੇ ਰਿਮ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, 54 5 ਵਾਲੇ ਜੇ ਰਿਮ ਆਪਾਂ ਕਰਦੇ ਆ, ਜਿਹੜਾ ਹੁਣ ਅਗਲਾ ਟਾਇਰ ਆ ਮੈਂ ਤੁਹਾਨੂੰ ਦਿਖਾਉਣਾ, ਦੇਖੋ ਇਹ ਥੋੜ੍ਹਾ ਨਾ ਘੁੱਟਿਆ ਘੁੱਟਿਆ ਜਿਹਾ ਇੱਥੋਂ। ਇਹ ਰਿਮ ਸ਼ਾਇਦ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਚੇਂਜ ਕਰੂੰਗਾ, ਕਿਉਂਕਿ ਆਹ ਦੇਖਿਓ ਟਾਇਰ ਉੱਤੋਂ ਬਹੁਤ ਚੌੜਾ, ਉੱਪਰੋਂ ਚੌੜਾ, ਪਰ ਜਦੋਂ ਸਾਈਡ ਤੋਂ ਦੇਖੋ ਤੇ ਆਹ ਚੀਜ਼ ਤੋਂ ਦੇਖੋ ਅੰਦਰੋਂ ਇਹ ਘੁੱਟਿਆ। ਇਹ ਵਾਲਾ ਰਿਮ ਮੈਂ ਚੇਂਜ ਕਰੂੰਗਾ ਸ਼ਾਇਦ ਜ਼ਰੂਰ, ਤੇ ਆਹ ਰਿਮ ਨਹੀਂ ਮੈਂ ਚੇਂਜ ਕਰਨਾ, ਇਹ ਇਦਾਂ ਹੀ ਰਹਿਣ ਦੇਣਾ। ਅਗਲੇ ਫਰੰਟ ਵਾਲੇ ਰਿਮ ਜ਼ਰੂਰ ਚੇਂਜ ਕਰਾਂਗੇ, ਉਹ ਵੀ ਤੁਹਾਨੂੰ ਮੈਂ ਵਜ੍ਹਾ ਦੱਸੀ ਆਵੇ ਵੀ ਟਾਇਰ ਉੱਦਾਂ ਬਹੁਤ ਚੌੜਾ, ਜੇ ਇਹ ਖੁੱਲ੍ਹ ਜੂਗਾ ਨਾ ਇੱਥੋਂ ਹੋਰ, ਟਰੈਕਟਰ ਹੋਰ ਸੋਹਣਾ ਲੱਗੂਗਾ। ਉਹ ਰਿਮ ਇਹਨੂੰ ਆਪਾਂ ਪਾਵਾਂਗੇ 54 5 ਵਾਲੇ। ਉਹ ਪਾ ਦਈਏ ਅੱਜ, ਉਹ ਪਾ ਦਈਏ ਕੱਲ੍ਹ, ਪਾਵਾਂਗੇ ਜ਼ਰੂਰ, ਹਨਾ, ਸਿੱਧੀ ਜੀ ਗੱਲ ਆ, ਉਹ ਪਾਵਾਂਗੇ ਜ਼ਰੂਰ। ਤੇ ਟਰਬੋ ਤੁਸੀਂ ਆਪਣੀ ਦੇਖ ਹੀ ਲਈ ਹੋਣੀ ਆ ਜਿਹੜੀ ਆਈ ਆ, ਉਹ ਜਦੋਂ ਮੈਂ ਲਾਉਣ ਲੱਗੇ ਤੁਹਾਨੂੰ ਉਹਦੀ ਪੂਰੀ ਡਿਟੇਲ ਦੇ ਦੂੰਗਾ। ਤੇ ਹੱਲੇ ਇਹ ਟਰੈਕਟਰ ਨਹੀਂ ਗੇਅਰ ਗੂਰ ਚੱਕਦਾ ਜਿਹੜੇ ਆਪਾਂ ਚੁਕਾਉਣੇ ਚਾਹੁੰਦੇ ਆ, ਕਿਉਂਕਿ ਉਹ ਆਪਣੇ ਸਾਰੇ ਵੀਰਾਂ ਨੂੰ ਪਤਾ ਵੀ ਕਿਹੜੀ ਵਜ੍ਹਾ ਤੋਂ ਨਹੀਂ ਚੱਕਦਾ, ਹਨਾ। ਤੇ ਬਸ ਅੱਜ ਭਲਕਾ ਮੇਰਾ ਅੱਜ ਵੀ ਸਮਾਂ ਨਹੀਂ ਲੱਗਾ, ਨਹੀਂ ਤੇ ਮੈਂ ਅੱਜ ਚਲੇ ਜਾਣਾ ਸੀਗਾ ਇਹਦਾ ਪੰਪ ਕਰਾਉਣ। ਮੈਂ ਫਿਰ ਕਿਤੇ ਚਲੇ ਗਿਆ ਕੰਮ, ਹੁਣੇ ਆਇਆ ਹਾਲੇ ਘਰੇ। ਤੇ ਮੈਨੂੰ ਵੀਰ ਭਰਾ ਬਹੁਤ ਮੈਸੇਜ ਕਰਦੇ ਸੀਗੇ ਵੀ ਤੂੰ ਦੱਸਦਾ ਨਹੀਂਗਾ। ਤੇ ਜਿਹੜੇ ਆਹ ਵੇਟ ਆ, ਇਹ ਹੈਗੇ ਆ ਠੋਸ ਲੋਹੇ ਦੇ, ਇਹਦੇ ਵਿੱਚ ਦੇਗੀ ਵੀ ਆਉਂਦੇ ਆ। ਇਹ ਠੋਸ ਲੋਹੇ ਦੇ ਆ, ਮਸ਼ੀਨੀ ਕਟਿੰਗ ਆ, ਦੇਖ ਲਓ ਤੁਸੀਂ ਵੀ ਸਫਾਈ ਸਫੂਈ ਹਲੇ ਇਹਨੂੰ ਪੇਂਟ ਕਰਾਉਣਾ। ਇਹ ਮੈਂ ਤਾਂ ਇਹਨਾਂ ਤੇ ਪੈਸੇ ਜ਼ਿਆਦਾ ਖਰਚੇ ਆ, ਸਸਤੇ ਵੀ ਮਿਲਦੇ ਆ, ਆਪਾਂ ਝੂਠ ਨਹੀਂ ਬੋਲਦੇ, 80 ਰੁਪਈਏ ਵੀ ਮਿਲ ਜਾਂਦੇ ਆ, 60 ਰੁਪਈਏ ਵੀ ਮਿਲ ਜਾਂਦੇ ਆ, 100 ਵੀ ਮਿਲ ਜਾਂਦੇ ਆ। ਆਪਾਂ ਨੂੰ 123 ਕੁ ਰੁਪਈਏ ਬੈਠੇ ਆ, 3.25 ਕੁਇੰਟਲ ਦਾ ਇਹਨਾਂ ਦਾ ਵਜਨ। ਹਾਲੇ ਇਹਨਾਂ ਨੂੰ ਰੰਗ ਰੁੰਗ ਕਰਾਉਣਾ, ਉਹ ਕਰਾ ਕੇ ਤੇ ਫਿਰ ਇਹਨਾਂ ਨੂੰ ਟਿੱਚ ਕਰਨਾ, ਵੀ ਰੰਗ ਹੱਲੇ ਹੋਣਾ। ਤੇ ਜੇ ਐਦਾਂ ਮਤਲਬ ਆਪਾਂ ਇਹਦਾ ਜ਼ੋਰ ਦੀ ਗੱਲ ਕਰੀਏ, ਮੇਰੇ ਵੀਰ ਭਰਾ ਮੈਨੂੰ ਕਹਿ ਦਿੰਦੇ ਵੀ ਕਿਵੇਂ ਰਿਹਾ, ਕੀ ਹਿਸਾਬ ਕਿਤਾਬ, ਤੁਸੀਂ ਦੇਖਿਆ ਹੀ ਹੋਣਾ। ਇਹ ਨਾ ਮਤਲਬ ਪਹਿਲੇ ਬੀ 'ਚ ਜਦੋਂ ਟਰਾਲੀ ਖੁੱਭ ਜਾਂਦੀ ਆ, ਪਹਿਲੇ ਬੀ ਦੇ ਵਿੱਚ ਜ਼ੋਰ ਲਾਉਂਦਾ ਤੇ ਪਹਿਲੇ ਬੀ ਦੇ ਵਿੱਚ ਇਹਦਾ ਤੋਰਾ ਬਹੁਤ ਜ਼ਿਆਦਾ ਘੱਟ ਆ, ਬਹੁਤ ਹੀ ਜ਼ਿਆਦਾ ਘੱਟ ਆ। ਸਿੱਧੀ ਤੇ ਸਾਫ਼ ਜੀ ਗੱਲ ਆ, ਘੱਟੋ ਘੱਟ ਵੀ B2 ਤਾਂ ਹੋਵੇ, ਕਿਉਂਕਿ B2 ਹੋਏਗਾ ਤੇ ਫੇਰ ਹੀ ਮਤਲਬ ਟਰਾਲੀ ਕੱਢੂਗਾ, ਹਨਾ। ਪਹਿਲੇ ਬੀ ਦੇ ਵਿੱਚ ਇਹਨੇ ਨਹੀਂ ਟਰਾਲੀ ਕੱਢਣੀ, ਤੋਰਾ ਬਹੁਤ ਸਲੋ ਹੋ ਜਾਂਦਾ। ਪਹਿਲੇ ਬੀ 'ਚ ਨਹੀਂ ਇਹ ਚੱਕਰ ਚੁੱਕਰ ਤੋੜਦਾ, ਪਹਿਲੇ ਬੀ 'ਚ ਓਕੇ ਹੀ ਰਹਿੰਦਾ, ਐਵੇਂ ਕਹਿ ਦਈਏ ਤੁਹਾਨੂੰ। ਉਹਦੇ 'ਚ ਐਨ ਟੀਚਾ ਟੱਚ ਆ ਤੇ ਪਹਿਲੇ ਬੀ 'ਚ ਬਹੁਤ ਜ਼ਿਆਦਾ ਤੋਰਾ ਘੱਟ ਆ, ਕਿਉਂਕਿ ਜੇ ਟਰਾਲੀ ਨਹੀਂ ਵੀ ਬਹਿਣੀ ਤੇ ਤਾਂ ਵੀ ਬਹਿ ਜਾਂਦੀ ਆ, ਹਨਾ। ਬਾਕੀ 17 ਦੇ ਟਾਇਰਾਂ ਕਰਕੇ ਥੋੜ੍ਹਾ ਜਿਹਾ ਤੋਰਾ ਵੱਧ, ਤੋਰਾ ਫਰਕ ਪਿਆ ਇਹਦੇ, ਤੋਰਾ ਵੱਧ ਆ।
ਥੋੜ੍ਹਾ ਜਿਹਾ ਜਿਹੜੀ ਇਹਦੀ ਰੋਡ ਸਪੀਡ ਆ, ਜਦੋਂ ਆਪਾਂ ਸੜਕ ਤੇ ਸ਼ਾਇਦ ਨਾਪਿਆ ਸੀਗਾ, ਹੁਣ ਇਹ 40 ਤੋਂ ਉੱਪਰ ਜਾਂਦਾ ਰੋਡ ਸਪੀਡ 'ਚ, 42, 43, 44 ਇੱਥੇ ਜੇ ਮੈਂ ਨਾ ਝੂਠ ਨਹੀਂ ਬੋਲਦਾ। ਪਹਿਲੇ ਦਿਨ ਅਸੀਂ ਟੈਸਟਿੰਗ ਕੀਤੀ ਸੀ ਵੀ 40 ਤੇ ਤਾਂ ਸੂਈ ਮਿਟ ਜਾਂਦੀ ਸੀ ਨਾ ਗੱਡੀ ਦੀ। ਤੇ ਇੱਕ ਚੀਜ਼ ਹੋਰ ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਪੁੱਛਿਆ ਸੀ, ਉਹ ਟੇਪਾਂ ਵਾਲਾ ਵੀਰ, ਉਹਨੇ ਆਉਣਾ ਵੀ ਆਪਾਂ ਨੂੰ ਟੇਪ ਟੂਪ ਇੱਥੇ ਤਾਂ ਕਰਾਉਣੀ ਆ। ਬਾਕੀ ਜੇ ਕੋਈ ਤੁਹਾਡੇ ਦਿਮਾਗ 'ਚ ਸੁਝਾਅ ਤੇ ਮੇਰਾ ਵੀਰ ਮੈਨੂੰ ਜ਼ਰੂਰ ਦੱਸਿਆ ਜੇ। ਇੱਕ ਚੀਜ਼ ਤਾਂ ਇੱਥੇ ਤਾਂ ਜ਼ਰੂਰ ਕਰਾਉਣੀ ਨਾ, ਦੇਖਿਓ ਬੋਤਲ ਰੱਖ ਰੱਖ ਕੇ ਕੀ ਬਣ ਗਿਆ। ਇਹਨੂੰ ਥੱਲਿਓਂ ਵੀ ਇੱਥੋਂ ਕਰਾ ਦੇਣੀ ਆ ਤੇ ਆਹ ਸਾਈਡਾਂ ਤੋਂ ਵੀ ਕਰਾ ਦੇਣੀ ਆ, ਕਿਉਂਕਿ ਬੋਤਲ ਤਾਂ ਆਪਾਂ ਰੱਖਣੀ ਹੁੰਦੀ ਆ, ਹਨਾ। ਤੇ ਇੱਕ ਚੀਜ਼ ਹੋਰ, ਮੈਂ ਪਹਿਲੇ ਜੌਂਡੀਅਰ ਦੀ ਨਾ ਸੀਟ ਇੱਥੋਂ ਕੀਤੀ ਆ ਉੱਚੀ, ਥੱਲੇ ਗਾਡਰੀਆਂ ਦੇ ਕੇ, ਮੈਂ ਉਹਦੀਆਂ ਵੀ ਕਢਾ ਦੇਣੀਆਂ। ਦੱਸਾਂ ਕਿਉਂ? ਹੁਣ ਸਮਝ ਆਈ, ਉਹਦੇ ਜਿਵੇਂ ਨਿਰਭੈ ਨੇ ਦੱਸਿਆ ਸੀ, ਇੱਥੇ ਬੈਠਿਆਂ ਜਮਾਂ ਹੀ ਥੱਕਦਾ ਨਹੀਂ ਬੰਦਾ, ਜਮਾਂ ਨਹੀਂ ਥੱਕਦਾ। ਹੁਣ ਅਸੀਂ ਚਲਾਉਂਦੇ ਹੀ ਰਹਿਣਾ ਇਹ ਵਾਲਾ ਟਰੈਕਟਰ। ਦੂਜੇ ਟਰੈਕਟਰ ਤੇ ਤਾਂ ਇੱਦਾਂ ਵੀ ਲੱਕ ਦੁਖਣ ਲੱਗ ਜਾਂਦਾ, ਇਹਦੇ ਤੇ ਲੱਕ ਲੁੱਕ ਨਹੀਂ ਦੁਖਦਾ, ਐਨ ਓਕੇ ਆ ਕੰਮ, ਬੰਦਾ ਜਮਾਂ ਨਹੀਂ ਥੱਕਦਾ, ਜਮਾਂ ਹੀ ਨਹੀਂ ਥੱਕਦਾ। ਤੇ ਬਾਕੀ ਨਾ ਮੈਂ ਨਾ ਪਹਿਲਾਂ ਪਹਿਲਾਂ ਜਦੋਂ ਆਪਣੇ 4x4 ਆਏ, ਸਾਰਿਆਂ ਦੇ ਦਿਮਾਗ 'ਚ ਹੁੰਦਾ ਸੀ ਵੀ ਇਹ ਟਰੈਕਟਰਾਂ ਦੀ ਆਪਾਂ ਨੂੰ ਕੀ ਜ਼ਰੂਰਤ ਆ। ਯਾਰ ਇਹਨਾਂ ਦੀ ਜ਼ਰੂਰਤ ਦੱਸਾਂ ਕਿੱਥੇ ਆ? ਜਿੱਥੇ ਆਪਣੇ ਹੁਣ ਆਹ ਜਿਹੜੇ ਅੱਗ ਬੁਝਾਉਣ ਵਾਲੇ, ਅੱਗ ਤਾਂ ਲੱਗਣੀ ਨਹੀਂ ਗੀ, ਪਲਾਉ ਫੇਰਨੇ ਆ ਜਾਂ ਕੋਈ ਵੀ ਇੱਦਾਂ ਦੇ ਇੰਪਲੀਮੈਂਟ ਚਲਾਉਣੇ ਨਾ, ਉੱਥੇ ਇਹ ਕੰਮ ਆਉਂਦਾ ਯਾਰ। ਹੁਣ ਇਸ ਵਾਰੀ ਪਲਾਉ ਫੇਰੇ ਆ, ਪਿਛਲੀ ਵਾਰੀ ਅਸੀਂ ਯੱਬ ਜਾਂਦੇ ਸੀ, ਤੁਸੀਂ ਮੇਰੇ ਪੁਰਾਣੀਆਂ ਵੀਡੀਓ ਕੱਢ ਕੇ ਦੇਖਿਓ ਜਿਹੜੀਆਂ ਪੁਰਾਣੀਆਂ, ਆਪਾਂ ਟਰੈਕਟਰਾਂ ਦੇ ਅੱਗੇ ਗੱਟੂ ਰੱਖੇ ਇੱਥੇ ਬੰਪਰਾਂ ਤੇ, ਕਿਉਂਕਿ ਤਿੰਨ ਪਲਾਉ ਆ, ਉਹ ਟਰੈਕਟਰਾਂ ਦਾ ਮੂੰਹ ਹੀ ਚੱਕ ਦਿੰਦੇ ਆ ਯਾਰ। ਉਹ ਤਾਂ ਪੈਰ ਹੀ ਨਹੀਂ ਲੱਗਣ ਦਿੰਦੇ ਟਰੈਕਟਰ ਤੇ ਪਤੰਦਰ, ਵੀ ਇੰਨੇ ਭਾਰੇ ਹੁੰਦੇ ਆ ਤਿੰਨ ਪਲਾਉ, ਜਦੋਂ ਪਿੱਛੇ ਨੂੰ ਲਾਮ ਜ਼ਿਆਦਾ ਹੋ ਜਾਂਦੀ, ਭਾਰ ਤਾਂ ਚੱਲ ਘੱਟ ਹੀ ਹੁੰਦਾ, ਪਿੱਛੇ ਨੂੰ ਉਹਦਾ ਵਜ਼ਨ ਹੀ ਬਹੁਤ ਹੋ ਜਾਂਦਾ ਤੇ ਫਿਰ ਉਹ ਸਵਾਦ ਜਿਹਾ ਨਹੀਂ ਆਉਂਦਾ ਯਾਰ। ਟਰੈਕਟਰ ਜਦੋਂ ਅੱਗੋਂ ਇੱਦਾਂ ਇੱਦਾਂ ਜੇ ਕਰੀ ਜਾਂਦਾ ਨਾ, ਹੁਣ ਇਹਨੂੰ ਕੋਈ ਚੱਕਰ ਹੀ ਨਹੀਂ ਸੀਗਾ। ਆਪਾਂ ਬੈੱਡ ਵਾਲੇ ਜਿਹੜੇ ਆਲੂ ਬੀਜੇ ਆ, ਹੁਣ ਬੈੱਡ ਤੇ ਜਿਹੜੇ ਆਲੂ ਲਾਏ ਆ, ਉੱਥੇ ਵੀ ਬਹੁਤ ਨਜ਼ਾਰਾ ਦਿੱਤਾ ਇਹਨੇ, ਕਿਉਂਕਿ ਕੋਈ ਲਿਫਟ ਚੱਕਣ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਮਸ਼ੀਨ ਦੇ ਪਿੱਛੇ ਬਹੁਤ ਮਿੱਟੀ ਆ ਜਾਂਦੀ ਸੀ। ਜਿਹੜਾ ਟੂ ਵੀਲ ਆਪਣਾ ਟਰੈਕਟਰ, ਆਪਾਂ ਮਾੜਾ ਨਹੀਂ ਕਹਿੰਦੇ, ਹੁਣ ਤੱਕ ਉਹਨਾਂ ਦੇ ਸਿਰ ਤੋਂ ਹੀ ਆਪਾਂ ਇੱਥੇ ਪਹੁੰਚੇ ਹਾਂ। ਟੂ ਵੀਲ ਟਰੈਕਟਰਾਂ ਦੇ ਸਿਰ ਤੋਂ ਨਾ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਜੇ ਆਪਾਂ ਕਹਿ ਦਈਏ ਨਾ ਵੀ ਇਹਨਾਂ ਸਿੱਧਾ ਇੱਥੇ ਆ ਗਏ, ਸਿੱਧਾ ਨਹੀਂ ਆਏ, ਆਪਣੇ ਪਿਓ ਦਾਦਿਆਂ ਨੇ ਛੋਟੇ ਟਰੈਕਟਰ ਚਲਾਏ ਆ, ਉਹਨਾਂ ਨੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ। ਮੇਨ ਗੱਲ ਤਾਂ ਵੀ ਆਪਣੇ ਬਜ਼ੁਰਗਾਂ ਦੀ, ਜਿਨ੍ਹਾਂ ਨੇ ਬਲਦਾਂ ਨਾਲ ਖੇਤ ਆਪਣੇ ਸੈੱਟ ਕੀਤੇ ਆ। ਆਪਣੇ ਪਿੰਡ ਮੇਰੇ ਕੋਲੇ ਜਿਹੜੇ ਖੇਤ ਹੁੰਦੇ ਸੀ, ਉੱਥੇ ਡੈਡੀ ਹੁਣੀ ਦੱਸਦੇ ਹੁੰਦੇ ਸੀ, ਉਹ ਟਰੈਕਟਰ ਫੋਰਡ ਨਾਲ ਟਿੱਬਾ ਚੱਕਿਆ ਸੀਗਾ ਤੇ ਉਹ ਮੇਰੇ ਦਾਦਾ ਜੀ ਨੇ ਬਲਦਾਂ ਨਾਲ ਟਿੱਬਾ ਬੰਨ੍ਹਿਆ ਸੀ ਤੇ ਬਾਅਦ ਵਿੱਚ ਡੈਡੀ ਉਹਨਾਂ ਫੋਰਡ ਲਿਆ, ਫੋਰਡ ਤੋਂ ਉਹ ਟਿੱਬਾ ਚੱਕਿਆ ਸੀ। ਤੇ ਤੁਸੀਂ ਆਪੇ ਹਿਸਾਬ ਲਾ ਲਓ ਵੀ ਉਹ ਬਲਦਾਂ ਨਾਲ ਟਿੱਬਾ ਬੰਨ੍ਹਣਾ, ਬਲਦਾਂ ਨਾਲ ਉਹ ਟਿੱਬਾ ਬੰਨ੍ਹਿਆ ਸੀ। ਤੇ ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ, ਬੜੀ ਜਿੱਦ ਕਰੀਦੀ ਸੀ, ਨਾਲ ਜਾਣਾ, ਨਾਲ ਜਾਣਾ, ਬਾਪੂ ਨੇ ਡਰਨਾ ਹੁੰਦਾ ਹੀ ਹੈ ਸਭ ਨੂੰ। ਆਪਾਂ ਨੂੰ ਆਪਣੇ ਜੱਟਾਂ ਦੇ ਪੁੱਤਾਂ ਨੂੰ ਚਾਅ ਹੀ ਇਹ ਹੁੰਦਾ ਵੀ ਟਰੈਕਟਰ ਚਲਾਉਣਾ, ਟਰੈਕਟਰ ਤੇ ਬਹਿਣਾ। ਹੁਣ ਗਾਂਹ ਵਾਲੇ ਜਿਹੜੇ ਬੱਚੇ ਆ ਛੋਟੇ, ਉਹ ਵੀ ਐਂ ਕਹਿੰਦੇ ਆ ਵੀ ਅਸੀਂ ਟਰੈਕਟਰ ਤੇ ਬਹਿਣਾ, ਆਪਾਂ ਡਰ ਲੱਗਦਾ ਵੀ ਰਹਿਣ ਦਿਓ, ਤੁਸੀਂ ਨਾ ਬੈਠੋ।
ਤੇ ਬਾਕੀ ਇਹੀ ਗੱਲਾਂ ਸੀ। ਮੇਰੇ ਵੀਰ ਟਾਇਰ ਪੁੱਛਦੇ ਹੁੰਦੇ ਆ ਮੈਨੂੰ, ਟਾਇਰਾਂ ਦੇ ਵਿੱਚ ਮੇਰਾ 35,000 ਰੁਪਈਆ ਪਿਆ, ਜੇ ਅਪੋਲੋ ਦੇ ਹੁੰਦੇ ਤੇ 45 ਪੈਣਾ ਸੀ, ਸਿੱਧੀ ਜਿਹੀ ਗੱਲ ਆ। ਆਪਣੇ ਇਹ ਰੇਟ ਚੱਲਦਾ, ਪਾਸੇ ਆਸੇ ਦਾ ਮੈਨੂੰ ਪਤਾ ਨਹੀਂ। ਤੇ ਟਰੈਕਟਰ ਮੈਨੂੰ 11 ਲੱਖ 30 ਚ ਪਿਆ, ਸਾਰਾ ਖਰਚਾ ਵਰਚਾ ਪਾ ਕੇ, ਨਾਲ ਹੁੱਕ ਡੰਡਾ ਡਰਾਬਰ ਮਿਲਿਆ, ਹੋਰ ਕੁਛ ਨਹੀਂ, ਨਾ ਆਪਾਂ ਲਿਆ, ਨਾ ਹੀ ਮੰਗ ਕੀਤੀ, ਕਿਉਂਕਿ ਆਪਾਂ ਉਹ ਛਤਰੀ ਦੀ ਆਪਾਂ ਲੋੜ ਵੀ ਨਹੀਂ ਸੀ, ਸਿੱਧੀ ਤੇ ਸਾਫ਼ ਜਿਹੀ ਗੱਲ। ਤੇ ਇਹ ਹੈਗਾ ਜੀ V2 gear pro ਤੇ ਲਿਫਟ ਪ੍ਰੋ, ਗੇਅਰ ਪ੍ਰੋ ਤੇ ਇਹ 4x4 gear pro V2 ਤੇ ਲਿਫਟ ਪ੍ਰੋ। ਇਹ ਉਹ ਵਾਲਾ ਟਰੈਕਟਰ ਆ। ਇਹਦੀ ਜੇ ਪਛਾਣ ਕਰਨੀ ਆ, ਮੈਂ ਬਾਕੀ ਵੀਡੀਓ 'ਚ ਵੀ ਦੱਸੀਆਂ, ਆਹ ਪਛਾਣ ਆ ਇਹਦੀ। ਇਹ ਆਹ ਵਾਲੇ ਨਟ, ਇੱਕ ਤੇ ਇਹਦੇ ਆਹ ਨਟ ਆ ਦੇਖ ਲਓ ਕਿੰਨੇ ਸੰਘਣੇ ਆ ਥੱਲੇ ਤੱਕ, ਇਹ ਚੀਜ਼ ਦਾ ਧਿਆਨ ਦੇ ਲਿਓ। ਤੇ ਇੱਕ ਇਹਦਾ ਇਹ ਨਾ ਮੇਨ ਚੀਜ਼ ਕੀ ਆ ਵੀ ਇਹ ਕਲੱਚ ਤੋਂ ਪਿੱਛੇ ਪਿੱਛੇ ਸਾਰਾ ਹੀ ਸੋਲਿਡ ਆ। ਇਹਦੇ ਜਿਹੜੇ ਕਲੱਚ ਵਾਲੇ ਆ ਹਾਊਸਿੰਗ ਦੇ ਨਟ ਆ, ਆਹ ਵਾਲੇ, ਇੱਥੋਂ ਲੈ ਕੇ ਇਹ ਪਿੱਛੇ ਪਿੱਛੇ ਸਾਰਾ ਹੀ ਸੋਲਿਡ ਆ। ਇਹ ਵਾਲਾ ਟਰੈਕਟਰ ਵੀ ਭਾਰਾ ਤੇ ਨਿੱਗਰ ਆ। ਆ ਰਿਹਾ ਇੱਧਰ ਗੇਅਰ ਪ੍ਰੋ, ਲਿਫਟ ਪ੍ਰੋ V2। ਇਹਦੀਆਂ ਸਪੀਡਾਂ ਮਤਲਬ V1 ਨਾਲੋਂ ਥੋੜ੍ਹਾ ਜਿਹਾ ਇਹਦਾ ਤੋਰਾ ਪਹਿਲੇ A ਦੇ ਵਿੱਚ ਘੱਟ ਆ, ਬਾਕੀ ਸਭ ਕੁਝ ਸੇਮ ਆ। ਟਰੈਕਟਰ ਆਪਾਂ ਤੁੰਨ ਕੇ ਵਾਹਿਆ, ਤੁਸੀਂ ਦੇਖਿਆ ਹੋਣਾ। ਹਾਲ ਦੀ ਘੜੀ ਵੀ ਇੱਕ ਧੋਣੀ ਇਹਨੂੰ ਕੋਈ ਪਰਵਾਹ ਹੈਗੀ, ਐਨ ਓਕੇ ਆ ਬਾਬੇ ਦੀ ਮਿਹਰ ਨਾਲ। ਮੈਨੂੰ ਕੋਈ ਪ੍ਰੋਬਲਮ ਨਹੀਂ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਸਭ ਐਨ ਟਨਾ ਟਨ ਆ। ਹਾਂ, ਡੀਜ਼ਲ ਜ਼ਰੂਰ ਵੱਧ ਖਾ ਗਿਆ, ਉਹ ਮੈਂ ਨਾਲ ਦੀ ਨਾਲ ਦੱਸੀ ਗਿਆ। ਡੀਜ਼ਲ ਮੈਨੂੰ ਲੱਗਦਾ ਪਤਾ ਨਹੀਂ ਟਾਇਰਾਂ ਕਰਕੇ ਨਾ ਜਾਂ ਜ਼ਿਆਦਾ ਖਾ ਗਿਆ ਹੋਵੇ ਨਾ, ਵੀ ਟਾਇਰ ਓਵਰਲੋਡ ਆ, ਸ਼ਾਇਦ ਇਹ ਵੀ ਕਾਰਨ ਹੋ ਸਕਦਾ। ਤੇ ਬਾਕੀ ਆਪਾਂ ਇਹਨੂੰ ਵਾਹਿਆ ਵੀ ਨਾ ਓਵਰਲੋਡ ਹੀ ਆਵੇ ਤੇ ਲੋਡ ਜਿਹਾ ਪਾ ਕੇ ਹੀ ਰੱਖਿਆ ਆਪਾਂ, ਰੈਲਾ ਜਿਹਾ ਨਹੀਂ ਚਲਾਇਆ। ਇੱਕ ਤਾਂ ਹੁੰਦਾ ਨਾ ਆਪਾਂ ਟਰੈਕਟਰ ਨੂੰ ਰੈਲਾ ਜਿਹਾ ਰੱਖਦੇ ਹਾਂ। ਤੁਸੀਂ ਰੂਟਾਵੇਟਰ ਵੀ ਵੇਖਿਆ ਹੋਣਾ, ਮਗਰ ਚਾਰ ਗੱਟੂ ਰੱਖੇ ਸੀ ਆਪਾਂ ਮਿੱਟੀ ਦੇ। ਜੇ ਆਲੂ ਬੀਜੇ ਆ ਤੇ ਉਹ ਵੀ ਪੂਰੀ ਮਸ਼ੀਨ ਭਰ ਕੇ ਚੱਲਦੀ ਰਹੀ ਆ। ਟਰਾਲਾ ਆਪਣੇ ਵਾਲਾ ਖੁੱਭਿਆ ਤੇ ਅਸੀਂ ਕਦੇ ਨਹੀਂ ਇੰਨਾ ਰਿਸਕ ਲਿਆ, ਕਿਉਂਕਿ ਸਾਡਾ ਜਿਹੜਾ ਟਰਾਲਾ ਜੇ ਉਹ ਖੁੱਭ ਜਾਵੇ ਨਾ ਤੇ ਹੈਡਰਾ ਵੀ ਜਵਾਬ ਦੇ ਜਾਂਦਾ, ਤਾਂ ਹੈਡਰੇ ਤੋਂ ਨਿਕਲਦਾ ਨਹੀਂ। ਤੇ ਇਸ ਵਾਰੀ ਕਰਮ ਵਾਲੇ, ਚਲੋ ਤੇਜੀ ਵੀਰ ਕੋਲੇ ਵੀ ਟਰੈਕਟਰ ਤਗੜਾ, ਉਹਦਾ ਵੀ ਪੰਪ ਪੁੰਪ ਹੋਇਆ, ਉਹ ਵੀ ਤਗੜਾ, ਤੇ ਚਲੋ ਇਹ ਵੀ ਵੱਡਾ ਹੋ ਗਿਆ। ਵੀ 4x4 ਚੀਜ਼ ਦਾ ਨੌਂਦਰਾਂ ਹੀ ਤਾਂ ਫਸਾਉਂਦਾ ਹੀ ਆ ਨਾ ਚਾਰੇ। ਕਿੱਥੇ ਚਾਰ ਚਾਰ ਟਾਇਰਾਂ ਕੰਮ ਕਰਨਾ, ਅੱਠ ਟਾਇਰ ਹੋ ਗਏ। ਤੇ ਜੇ ਟੂ ਵੀਲ ਟਰੈਕਟਰ ਹੋਵੇ ਤੇ ਫੇਰ ਆਪਣਾ ਨਾ, ਵਾਹਿਗੁਰੂ ਸਭ ਨੂੰ ਦਵਾਵੇ, ਇਦਾਂ ਨਾ ਕਿਹਾ ਜੇ ਵੀ ਹੰਕਾਰ ਮਾਣ ਕੋਈ ਕਰਦਾ। ਮੈਂ ਤਾਂ ਕਹਿੰਦਾ ਵੀ ਸਾਰੇ ਵੀਰਾਂ ਕੋਲੇ ਹੀ ਹੋਣ, ਇਦੋਂ ਵੀ ਵੱਡੇ ਵੱਡੇ ਹੋਣ। ਜੇ ਮੇਰੇ ਵੀਰਾਂ ਦੀ ਤਰੱਕੀ ਹੋਊ ਤੇ ਮੇਰੀ ਵੀ ਤਾਂ ਹੀ ਹੋਊ। ਜੇ ਮੇਰੇ ਕੋਈ ਨਾਲ ਦੇ ਵੀਰ ਭਰਾ ਸੌਖੇ ਹੋਣਗੇ ਤੇ ਮੈਂ ਵੀ ਤਾਂ ਹੀ ਸੌਖਾ ਹੋਊਂਗਾ। ਵਾਹਿਗੁਰੂ ਸਭ ਨੂੰ ਦਵਾਵੇ, ਸਭ ਨੂੰ, ਸਾਰੇ ਮੇਰੇ ਵੀਰ ਤਰੱਕੀ ਕਰਨ। ਇੱਕ ਚੀਜ਼ ਹੋਰ ਸੱਚ, ਆਪਾਂ ਇਹਦੇ ਆਹ ਬਦਲਣੇ ਯਾਰ ਇੰਡੀਕੇਟਰ, ਮੈਨੂੰ ਇਹ ਨਹੀਂ ਪਸੰਦ। ਇਹ ਵੀ ਦੱਸਿਆ ਜੇ ਕਿਹੜੇ ਲਾਉਣੇ ਆ। ਮੈਂ ਸਿੱਧੀ ਸਾਫ਼ ਜਿਹੀ ਗੱਲ ਦੱਸਦਾ, ਇਹਦੇ ਇੰਡੀਕੇਟਰ ਹੈਗੇ ਬਾਹਲੇ ਅੱਗੇ ਨੂੰ। ਜਦੋਂ ਆਪਾਂ ਇੱਥੋਂ ਐ ਨੂੰ ਲੱਤਾਂ ਲਮਕਾ ਕੇ ਬਹਿੰਦੇ ਆ ਤੇ ਟੁੱਟ ਜਾਂਦੇ ਆ। ਆਪਣੇ ਪਹਿਲੇ ਟਰੈਕਟਰ ਤੇ ਬਹੁਤ ਵਾਰੀ ਲਿਆ ਲਿਆ ਕੇ ਪਾਤੇ ਆ, ਉਹ ਟੁੱਟੇ ਹੀ ਰਹਿੰਦੇ ਆ ਪਤੰਦਰ। ਬਾਕੀ ਇਹਦੇ ਆਹ ਜਿਹੜੇ ਫੰਕਸ਼ਨ ਤਾਂ ਸਾਰੇ ਜਾਣਦੇ ਹੀ ਆ, ਆਹ ਜਿਹੜੇ ਜਿਹੜਾ ਲੌਕ ਲੂਕ ਲੱਗਦਾ, ਇਹ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਹੈ ਨਾ। ਤੇ ਇੱਕ ਆਹ ਬਟਨ ਵਾਲਾ ਕੰਮ ਬਾਹਲਾ ਘੈਂਟ ਆ ਯਾਰ। ਇਹਦੀ ਨਾ ਸਪੀਡ ਵੱਧ ਘੱਟ ਜਾਂਦੀ ਆ ਮੀਟਰਾਂ ਦੀ ਇਹਦੀ।
ਉਹ ਮੈਂ ਤੁਹਾਨੂੰ ਸਾਰਾ ਕੁਝ ਹੌਲੀ ਹੌਲੀ ਦੱਸ ਦੂੰਗਾ। ਬਾਕੀ ਇਹਨਾਂ ਦਾ ਨਜ਼ਾਰਾ ਬਹੁਤ ਆ, ਜਿਵੇਂ ਆਪਾਂ ਤੇਜੀ ਵੀਰ ਨੂੰ ਫੜਾਤਾ ਸੀਗਾ ਨਜ਼ਾਰੇ ਨਾਲ, ਕੋਈ ਟੈਨਸ਼ਨ ਨਹੀਂ। ਓਕੇ ਆ ਗੱਲਬਾਤ। ਜੇ ਕੋਈ ਹੋਰ ਕੋਈ ਮੇਰੇ ਵੀਰਾਂ ਦਾ ਸਵਾਲ ਹੋਇਆ ਤੇ ਮੈਨੂੰ ਜ਼ਰੂਰ ਪੁੱਛਿਓ। ਵੈਸੇ ਤਾਂ ਮੈਂ ਸਾਰੇ ਵੀਰਾਂ ਦੇ ਫੋਨ ਚੱਕਦਾ ਨਾ, ਪਿੱਛੇ ਥੋੜ੍ਹੇ ਟਾਈਮ ਤੋਂ ਨਹੀਂ ਗੇ ਚੱਕੇ ਗਏ, ਤੇ ਮੈਂ ਵੈਸੇ ਤਕਰੀਬਨ ਸਾਰੇ ਵੀਰਾਂ ਦੇ ਫੋਨ ਚੱਕਦਾ ਨਾ, ਉਹ ਵੀ ਥੋੜ੍ਹਾ ਬਿਜ਼ੀ ਜ਼ਿਆਦਾ ਹੋਣ ਕਰਕੇ ਨਹੀਂ ਚੱਕ ਹੋਏ, ਹਨਾ। ਤੇ ਹੁਣ ਇਹਦੀ ਹੋਣੀ ਆ ਪਹਿਲੀ ਸਰਵਿਸ, ਮੈਂ ਉਹ ਵੀ ਤੁਹਾਨੂੰ ਦੱਸੂੰਗਾ। ਅੱਜ ਵੀਰੇ ਆਏ ਸੀਗੇ ਪਰ ਮੈਂ ਘਰੇ ਹੈ ਨਹੀਂ ਸੀਗਾ, ਤੇ ਮੈਂ ਉਹਨਾਂ ਵੀਰਾਂ ਨੂੰ ਕਿਹਾ, ਕਿਉਂਕਿ ਇੱਕ ਤਾਂ ਇਹਦੀ ਲਿਫਟ ਦੀ ਸੈਟਿੰਗ ਕਰਾਉਣੀ ਆ। ਤੁਸੀਂ ਵੇਖਿਆ ਹੋਣਾ ਆਪਣੀ ਵੀਡੀਓ ਦੇ ਵਿੱਚ, ਇਹਦੀਆਂ ਆਹ ਲੱਤਾਂ ਆਈਆਂ ਬਸ ਇੱਥੇ ਰੁਕ ਜਾਂਦੀਆਂ। ਆਪਣੇ ਪਹਿਲੇ ਟਰੈਕਟਰ ਦੀਆਂ ਇੱਥੋਂ ਤੱਕ ਚੱਲ ਜਾਂਦੀਆਂ, ਇਹਦੀਆਂ ਇੱਥੇ ਕੁ ਰੁਕ ਜਾਂਦੀਆਂ। ਹੁਣ ਤੁਸੀਂ ਵੇਖਦੇ ਹੋਗੇ ਇਹਦੀਆਂ ਚੂੜੀਆਂ ਸਾਰੀਆਂ ਕੱਸਣੀਆਂ ਨੇ, ਤੇ ਇਹ ਤਾਂ ਵੀ ਮਤਲਬ ਪੂਰੀ ਲਿਫਟ ਨਹੀਂ ਚੱਕਦਾ। ਜਦੋਂ ਪੂਰੀ ਲਿਫਟ ਨਹੀਂ ਚੱਕਦਾ ਫਿਰ ਉਹ ਸਵਾਦ ਜਿਹਾ ਨਹੀਂ ਆਉਂਦਾ, ਹਨਾ, ਕਿਉਂਕਿ ਪਲਾਉ ਧਰਤੀ ਨਾਲ ਲੱਗਦੇ ਰਹਿੰਦੇ ਆ, ਤਾਂ ਉਹ ਗੱਲ ਜੀ ਬਣਦੀ ਨਹੀਂ ਫਿਰ। ਤੇ ਬਾਕੀ ਆਹ ਬਟਨ ਹਾਲ ਦੀ ਘੜੀ ਦਾ ਠੀਕ ਆ, ਆਪਾਂ ਪਾਣੀ ਪੂਣੀ ਵੀ ਮਾਰਿਆ, ਸਭ ਕੁਝ ਕੀਤਾ, ਓਕੇ ਆ ਵੀ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਤੇ ਲਓ ਅੱਗੇ ਆਪਦੇ ਛੋਟੇ ਵੀਰ ਨੂੰ ਸਭ ਕੁਝ ਚੜ੍ਹਦੀ ਕਲਾ। ਤੇ ਇੱਕ ਚੀਜ਼ ਹੋਰ ਸੱਚ, ਇਹਦੀ ਲਿਫਟ ਦੀ ਜਿਹੜੀ ਸੈਟਿੰਗ ਆ, ਵੈਸੇ ਤਾਂ ਮੈਂ ਵੀਡੀਓ 'ਚ ਦੱਸਿਆ ਸੀ, ਇੱਥੋਂ ਹੋ ਜਾਂਦੀ ਹੈ, ਇੱਥੋਂ ਇਹ ਉਹ ਥੱਲਿਓਂ, ਇਹ ਇਹਨਾਂ ਤੋਂ, ਹੁਣ ਤੁਹਾਨੂੰ ਦੱਸ ਇਹਨਾਂ ਤੋਂ। ਉਹ ਵੀ ਜਿੱਦੇ ਜੋਧੇ ਹੋਣੀ ਆਏ ਨਾ ਸਰਵਿਸ ਕਰਨ, ਮੈਂ ਤੁਹਾਨੂੰ ਦਿਖਾਊਂਗਾ ਉਹ ਵੀ ਹਿਸਾਬ ਕਿਤਾਬ। ਤੇ ਮੇਰਾ ਵੀਰ ਹੋਰ ਕੋਈ ਡਾਊਟ, ਟਾਇਰ, ਵੇਟ ਤੇ ਟਰੈਕਟਰ ਦਾ ਰੇਟ ਮੈਂ ਤਿੰਨੇ ਦੱਸ ਦਿੱਤੇ ਆ। ਟਾਇਰਾਂ 'ਚ 35,000, ਵੇਟ 40 ਦੇ, 3.25 ਕੁਇੰਟਲ ਸਣੇ, ਚੁੱਲ੍ਹੇ ਸਾਈਡ ਵਾਲੀ ਪੱਤੀ ਸਣੇ, ਤੇ ਟਰੈਕਟਰ 1130 ਦਾ, ਇੰਸ਼ੋਰੈਂਸ, RC ਸਭ ਕੁਛ ਖਰਚਾ ਵਰਚਾ ਵਿੱਚੇ ਪਾ ਕੇ। ਤਾਂ ਹੁਣ ਦੋ ਆਪਦੇ ਛੋਟੇ ਵੀਰ ਨੂੰ ਆਗਿਆ, ਜੇ ਕੋਈ ਵੱਧ ਘੱਟ ਸ਼ਬਦ ਹੋਵੇ ਤੇ ਉਹਦੇ ਲਈ ਮਾਫੀ ਆ। ਤੇ ਮੇਰੇ ਵੀਰ ਐਵੇਂ ਗੁੱਸਾ ਗਿਲਾ ਨਾ ਕਰਿਆ ਕਰੋ ਕਿਸੇ ਵੀ ਗੱਲ ਦਾ। ਕਈ ਵਾਰੀ ਗੱਲਬਾਤ ਕਰਦੇ ਆ ਨਾ, ਵੱਧ ਘੱਟ ਸ਼ਬਦ ਨਿਕਲ ਜਾਂਦਾ, ਤੇ ਤੁਸੀਂ ਮੇਰਾ ਵੀਰ ਉਹਦਾ ਮੁੱਦਾ ਨਾ ਬਣਾਇਆ ਕਰੋ। ਤੁਸੀਂ ਮੈਨੂੰ ਸਿੱਧਾ ਪੁੱਛ ਲਿਆ ਕਰੋ ਵੀ RanJodh ਆਹ ਗੱਲ ਕਿੱਦਾਂ, ਹਨਾ। ਵੈਸੇ ਤਾਂ ਮੈਂ ਐਦਾਂ ਦਾ ਕੋਈ ਹਿਸਾਬ ਕਿਤਾਬ ਹੈ ਨਹੀਂ ਵੀ ਕਦੇ ਕਿਸੇ ਦਾ ਮੈਂ ਫੋਨ ਨਾ ਚੱਕਿਆ ਹੋਵੇ, ਮੈਂ ਚੱਕ ਲੈਂਦਾ ਹੁੰਦਾ ਸਭ ਦੇ। ਤੇ ਜੇ ਕੋਈ ਗਿਲਾ ਹੋਵੇ ਤੇ ਮੈਨੂੰ ਦੱਸਿਆ ਪੁੱਛਿਆ ਜ਼ਰੂਰ ਕਰੋ, ਕਿਉਂਕਿ ਤੁਸੀਂ ਦੱਸੋਗੇ ਤੇ ਮੈਨੂੰ ਫੇਰ ਹੀ ਅਕਲ ਆਉਣੀ। ਜੇ ਤੁਸੀਂ ਮੈਨੂੰ ਦੱਸੋਗੇ ਨਹੀਂ ਤੇ ਫਿਰ ਮੈਨੂੰ ਪਤਾ ਨਹੀਂ ਲੱਗਣਾ। ਦੱਸ ਦਿਆ ਕਰੋ ਆਪਦੇ ਛੋਟੇ ਵੀਰ ਨੂੰ, ਕੋਈ ਵੀ ਗੱਲਬਾਤ ਹੋਵੇ ਨਾ, ਕੋਈ ਜਾਣਕਾਰੀ ਦੇਣ ਤੋਂ ਗਲਤੀ ਹੋ ਜਾਏ, ਜਿਵੇਂ ਮੇਰੇ ਤੋਂ ਉਹ ਵੀਡੀਓ ਦੇ ਵਿੱਚ ਗਲਤ ਜਾਣਕਾਰੀ ਦਿੱਤੀ ਗਈ ਸੀ। ਉੱਥੇ ਲਿਖੀ ਦਾ ਕੱਲੀ PTO power ਆ ਪਲੇਟ ਤੇ, ਤੇ ਮੇਰੇ ਤੋਂ ਦੱਸਿਆ ਗਿਆ ਸੀ ਵੀ ਟਰੈਕਟਰ 42 HP ਦਾ, ਉਹ ਮੇਰੇ ਤੋਂ ਗਲਤੀ ਹੋਈ ਸੀ। ਮੈਂ ਅਗਲੀ ਵੀਡੀਓ 'ਚ ਫਿਰ ਮਾਫੀ ਮੰਗੀ। ਤੇ RC ਮਤਲਬ ਇਹ 50, 49 ਪੁਆਇੰਟ ਕੁਛ HP ਦੇ ਟਰੈਕਟਰ ਆ, 50 HP ਦੇ ਲਾ ਲਓ ਤੁਸੀਂ। ਤੇ ਉਹ ਮੇਰੇ ਤੋਂ ਗਲਤੀ ਹੋਈ ਸੀ। ਉਹ ਨਾ ਮੈਂ ਅੱਗੇ ਵੀ ਦੱਸ ਕੇ ਹਟਿਆ ਵੀਡੀਓ 'ਚ, ਦੋ ਦੋ ਦਿਨ ਨਹਾਉਂਦੇ ਨਹੀਂ ਸੀ ਯਾਰ, ਖੇਤ ਹੀ ਸੌਂ ਜਾਂਦੇ ਸੀ, ਖੇਤ ਹੀ ਉੱਠ ਪੈਂਦੇ। ਉਹ ਬੌਂਦਲੇ ਨੇ ਆ ਕੇ ਜਦੋਂ ਮੈਂ ਪਲੇਟ ਵੇਖੀ ਨਾ, HP ਤੇ KG ਵੇਖਿਆ, ਉਹ ਧਿਆਨ ਦਿੱਤਾ ਹੀ ਨਹੀਂ ਵੀ ਟਰੈਕਟਰ ਦੀ HP ਆ ਜਾਂ ਕੀ ਹਿਸਾਬ ਕਿਤਾਬ ਆ, ਉਹ ਕੱਲੀ PTO ਦੀ ਸੀਗੀ। ਆਹ ਵਾਲੀ ਪਲੇਟ ਦੀ ਗੱਲ ਕਰਦਾ ਮੈਂ, ਜਿਹੜੇ ਵੀਰਾਂ ਨੂੰ ਨਹੀਂ ਨਾ, ਜਿਨ੍ਹਾਂ ਨੇ ਵੀਡੀਓ ਵੇਖੀ ਉਹ ਵਾਲੀ ਮੈਂ ਦੱਸਦਾ, ਇਹ ਆਹ ਵਾਲੀ ਪਲੇਟ ਦੀ ਗੱਲ ਕਰਦਾ ਮੈਂ ਇਹਦੀ।
ਇਹਦੇ ਉੱਪਰ ਆਹ ਦੇਖੋ, 31 ਕਿਲੋਵਾਟ ਆ, 31.3 ਤੇ 42.6 HP ਆ PTO ਦੀ। ਉਹ PTO ਦੀ ਪਾਵਰ ਲਿਖੀ ਆ, ਨਾ ਕਿ ਟਰੈਕਟਰ ਦੀ। ਉਹ ਮੇਰੇ ਤੋਂ ਗਲਤੀ ਹੋਈ ਆ, ਉਹਦੇ ਲਈ ਮਾਫੀ ਆ। ਤੇ ਦਓ ਆਗਿਆ ਮੇਰੇ ਵੀਰ। ਤੇ ਹਾਂ, ਇੱਕ ਚੀਜ਼ ਹੋਰ, ਜਿਹੜੇ ਵੀਰਾਂ ਨੂੰ ਟਰੈਕਟਰ ਨਹੀਂ ਮਿਲਦੇ ਪਏ, ਉਹ ਟੈਨਸ਼ਨ ਨਾ ਲਓ, ਟਰੈਕਟਰ ਦੀ ਬੁਕਿੰਗ ਬਹੁਤ ਜ਼ਿਆਦਾ ਆ, ਤੁਸੀਂ ਬੁਕਿੰਗ ਕਰਵਾ ਦਿਓ ਆਪਦੀ, ਮੇਰੇ ਕੋਲੇ ਨਹੀਂ, ਏਜੰਸੀਆਂ 'ਚ, ਤੇ ਟਰੈਕਟਰ ਤੁਹਾਨੂੰ ਮਿਲ ਜਾਣਗੇ, ਟੈਨਸ਼ਨ ਨਾ ਲਓ। ਅੱਜ ਨਹੀਂ ਤੇ ਭਲਕ ਮਿਲ ਜਾਣਗੇ, ਪਰਸੋਂ ਮਿਲ ਜਾਣਗੇ, ਚੌਥੇ ਮਿਲ ਜਾਣਗੇ, 10 ਦਿਨ ਬਾਅਦ ਮਿਲ ਜਾਣਗੇ, ਹਨਾ, ਜਦੋਂ ਚੀਜ਼ ਲੈਣੀ ਆ। ਪਰ ਇੰਨਾ ਵੀ ਜਦੋਂ ਸੀਜ਼ਨ ਲੰਘ ਜਾਂਦਾ, ਫਿਰ ਬੰਦਾ ਕਹਿੰਦਾ ਵੀ ਅਗਲੇ ਸੀਜ਼ਨ ਲੈ ਲਾਂਗੇ, ਹਨਾ। ਇਹ ਵੰਡ ਜੀ ਲਾ ਲਿਓ ਤੁਸੀਂ। ਤੇ ਲਵ you, bye bye ਆ, ਧੰਨਵਾਦ ਆ, ਗਲਤੀ ਸ਼ਲਤੀ ਲਈ ਮਾਫੀ ਆ। ਮਿਲਦੇ ਆ ਅਗਲੀ ਵੀਡੀਓ 'ਚ, ਪਿਆਰ ਬਣਾਈ ਰੱਖਿਓ। ਲਵ you, ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ। ਜੇ ਕੋਈ ਨਵੀਂ ਮੋਡੀਫਿਕੇਸ਼ਨ ਕਰਦੇ ਆ ਤੇ ਮੈਂ ਤੁਹਾਨੂੰ ਦੱਸਦਾ, ਇਹਦਾ ਪੰਪ ਜਦੋਂ ਖੋਲ੍ਹਿਆ ਮੈਂ ਤੁਹਾਨੂੰ ਉਹ ਵੀ ਦੱਸਦਾ। ਓਕੇ ਬਾਏ ਜੀ, ਲਵ you, ਧੰਨਵਾਦ।